ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਤੀਰਥ ਵਰਲਡ ਦੇ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਸਾਡੇ ਚੈਨਲ ਦੇ ਨਾਲ ਤੇ ਜਿੰਨੇ ਵੀ ਮਿੱਤਰ ਸੱਜਣ ਸਾਡੇ ਚੈਨਲ ਤੇ ਆਉਂਦੇ ਨੇ ਜਾਂ ਸਾਡੀਆਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਨੇ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਾਡੀ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਿਆ ਕਰੋ ਤਾਂ ਕਿ ਕਿਸੇ ਹੋਰ ਨੂੰ ਵੀ ਕੁਝ ਸਿੱਖਣ ਨੂੰ ਮਿਲ ਸਕੇ। ਸੋ ਆਓ ਆਪਾਂ ਗੱਲ ਕਰਦੇ ਹਾਂ, ਇੱਕ ਸਾਂਝ ਹੁੰਦੀ ਹੈ ਨਾ ਜੋ ਪਰਿਵਾਰਾਂ ਦੇ ਵਿੱਚ, ਉਹ ਸਾਂਝ ਸਦਕਾ ਹੀ ਅਸੀਂ ਪਰਿਵਾਰ ਦੇ ਵਿੱਚ ਵਿਚਰ ਕੇ ਇੱਕ ਆਪਣੇ ਰਿਸ਼ਤੇ ਨਾਤਿਆਂ ਨੂੰ ਮਜ਼ਬੂਤ ਕਰਦੇ ਹਾਂ, ਉਹਨਾਂ ਨੂੰ ਮਜ਼ਬੂਤੀ ਦਿੰਦੇ ਹਾਂ ਤੇ ਉਹੀ ਰਿਸ਼ਤੇ ਨਾਤੇ ਅੱਗੇ ਚੱਲ ਕੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਨੇ। ਤੇ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਆਪਸੀ ਸਾਂਝ ਆ, ਉਹਨਾਂ ਪਰਿਵਾਰਾਂ ਕੋਲ ਅੱਜ ਹਰ ਇੱਕ ਚੀਜ਼ ਮੌਜੂਦ ਆ, ਹਰ ਇੱਕ ਸਮਾਂ ਉਹਨਾਂ ਕੋਲ ਮੌਜੂਦ ਆ ਤੇ ਉਹ ਆਪਸ ਵਿੱਚ ਹੀ ਉਹਨਾਂ ਦਾ ਪਿਆਰ ਦੀ ਲੋਕ ਮਿਸਾਲ ਦਿੰਦੇ ਨੇ ਕਿ ਫਲਾਨੇ ਸਿੰਘ ਦੇ ਲੜਕੇ ਅੱਜ ਵੀ ਬੜੇ ਪਿਆਰ ਨਾਲ ਰਹਿੰਦੇ ਨੇ। ਸੋ ਆਓ ਆਪਾਂ ਇੱਕ ਕਹਾਣੀ ਸ਼ੁਰੂ ਕਰਦੇ ਹਾਂ। ਏਕਤਾ ਦੇ ਵਿੱਚ ਬਲ ਆ ਤੇ ਉਹ ਬਲ ਤੁਹਾਨੂੰ ਕੀ ਦਰਸਾਉਂਦਾ, ਕਿਸ ਤਰ੍ਹਾਂ ਦਾ ਬਲ ਆ, ਉਹਦੇ ਬਾਰੇ ਤੁਹਾਨੂੰ ਆਪਾਂ ਇਸ ਵੀਡੀਓ ਵਿੱਚ ਦੱਸਾਂਗੇ। ਸੋ ਆਓ ਸਾਡੇ ਨਾਲ ਜੁੜੋ। ਇੱਕ ਨਗਰ ਦੇ ਵਿੱਚ ਇੱਕ ਕਿਸਾਨ ਦੇ ਚਾਰ ਪੁੱਤਰ ਸਨ। ਜਦੋਂ ਚਾਰ ਪੁੱਤਰ ਉਸ ਕਿਸਾਨ ਦੇ ਘਰ ਹੁੰਦੇ ਨੇ, ਜਨਮ ਲੈਂਦੇ ਨੇ, ਤਾਂ ਬੜਾ ਖੁਸ਼ੀ ਦਾ ਮਾਹੌਲ ਉਸ ਕਿਸਾਨ ਦੇ ਘਰ ਹੁੰਦਾ ਕਿ ਇਹ ਮੇਰੇ ਬੇਟੇ ਮੇਰੇ ਨਾਲ ਰਲ ਕੇ ਮੇਰੀ ਖੇਤੀਬਾੜੀ ਵਿੱਚ ਹੱਥ ਵਟਾਉਣਗੇ, ਮੇਰੇ ਕੰਮਾਂ ਵਿੱਚ ਹੱਥ ਵਟਾਉਣਗੇ ਤੇ ਮੇਰਾ ਸਹਾਰਾ ਬਣਨਗੇ। ਇਸ ਰਸਤੇ ਦੀ ਆੜ ਵਿੱਚ ਉਹ ਕਿਸਾਨ ਆਪਣੇ ਪੁੱਤਰਾਂ ਨੂੰ ਵਧੀਆ ਸਿੱਖਿਆ ਦਿਵਾਉਂਦਾ, ਸਕੂਲੇ ਪਾਉਂਦਾ, ਵਧੀਆ ਪੜ੍ਹਾਈ ਕਰਵਾਉਂਦਾ ਤੇ ਉਹ ਪੜ੍ਹ ਲਿਖ ਕੇ ਇੱਕ ਵਧੀਆ ਸਿੱਖਿਆ ਲੈ ਲੈਣ, ਇਸ ਸੋਚ ਨਾਲ ਉਹ ਆਪਣੇ ਬੱਚਿਆਂ ਨੂੰ ਸਕੂਲ ਵਿੱਚ ਪਾਉਂਦਾ। ਹੌਲੀ ਹੌਲੀ ਉਹ ਜਦੋਂ ਆਪਣੇ ਸਕੂਲੀ ਜੀਵਨ ਤੋਂ ਲੰਘ ਕੇ ਇੱਕ ਜਵਾਨ ਅਵਸਥਾ ਵਿੱਚ ਆਉਂਦੇ ਤਾਂ ਕਿਸਾਨ ਤੈਅ ਕਰਦਾ ਕਿ ਮੈਂ ਇੱਕ ਇੱਕ ਕਰਕੇ ਆਪਣੇ ਚਾਰੇ ਪੁੱਤਰਾਂ ਦੇ ਵਿਆਹ ਕਰਦਾ ਤਾਂ ਕਿ ਮੇਰੀਆਂ ਮੈਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਵਿਹਲਾ ਹੋ ਜਾਂ ਤੇ ਇਹ ਆਪੋ ਆਪਣੇ ਕਿੱਤੇ ਵਿੱਚ ਲੱਗੇ ਰਹਿਣ ਤੇ ਮੇਰਾ ਸਹਾਰਾ ਬਣਨ ਤੇ ਮੈਂ ਵੀ ਆਪਣੀ ਆਰਾਮਦਾਇਕ ਜ਼ਿੰਦਗੀ ਬਤੀਤ ਕਰ ਸਕਾਂ। ਸੋ ਇਹ ਕਹਾਣੀ ਸਾਨੂੰ ਦੱਸੂਗੀ ਕਿ ਏਕਤਾ ਵਿੱਚ ਬਲ ਕਿਵੇਂ। ਕਹਾਣੀ ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ, ਸਕਿਪ ਨਾ ਕਰਿਓ। ਤੁਹਾਡੇ ਕੰਮ ਆਉਣ ਵਾਲੀਆਂ ਗੱਲਾਂ ਨੇ, ਤੁਹਾਡੀ ਜ਼ਿੰਦਗੀ ਦੀ ਵਿਉਂਤਬੰਦੀ ਇਸ ਸਿਧਾਂਤ ਤੇ ਚੱਲਦੀ ਹੈ। ਤੇ ਉਹ ਕਿਸਾਨ ਦੇ ਜਦੋਂ ਪੁੱਤ ਜਵਾਨ ਹੁੰਦੇ ਨੇ, ਇੱਕ ਇੱਕ ਕਰਕੇ ਆਪਣੇ ਪੁੱਤਰ ਦੇ ਵਿਆਹ ਕਰਦਾ। ਸੋ ਥੋੜਾ ਜਿਹਾ ਲੰਮਾ ਸਮਾਂ ਲੰਘਦਾ, ਹੌਲੀ ਹੌਲੀ ਉਹਨਾਂ ਚਾਰਾਂ ਪੁੱਤਰਾਂ ਦੀਆਂ ਵਹੁਟੀਆਂ ਆਪਸ ਵਿੱਚ ਹੀ ਕੱਟ ਕਲੇਸ਼ ਪੈ ਜਾਂਦਾ ਤੇ ਕਿਸਾਨ ਬੜਾ ਦੁਖੀ ਹੁੰਦਾ, ਹਤਾਸ਼ ਹੁੰਦਾ।
ਕਿ ਜਿੰਨਾ ਚਿਰ ਵਿਆਹ ਨਹੀਂ ਹੋਏ ਸੀ, ਇਹ ਵਧੀਆ ਖੁਸ਼ੀ ਨਾਲ ਮੇਰੇ ਨਾਲ ਬਹਿੰਦੇ ਸੀ, ਚੰਗੇ ਰਹਿਣ ਸਹਿਣ ਨਾਲ ਆਪਣਾ ਸਮਾਂ ਬਤੀਤ ਕਰਦੇ ਸੀ ਤੇ ਚੰਗਾ ਸਲੂਕ ਸੀ ਇਹਨਾਂ ਦਾ, ਇਕੱਠੇ ਬਹਿ ਕੇ ਰੋਟੀ ਖਾਂਦੇ ਸੀ ਤੇ ਇਕੱਠੇ ਬੈਠ ਕੇ ਆਪਣੇ ਸਾਰੇ ਕੰਮ ਕਰਦੇ ਸੀ, ਇੱਕ ਦੂਜੇ ਤੋਂ ਬਿਨਾਂ ਸਾਹ ਨਹੀਂ ਲੈਂਦੇ ਸੀ। ਅੱਜ ਇਹ ਇੱਕ ਦੂਜੇ ਨਾਲ ਰਹਿਣ ਨੂੰ ਤਿਆਰ ਨਹੀਂ ਤੇ ਉਹ ਆਪਣੇ ਚਾਰੇ ਪੁੱਤਰ ਬਜ਼ੁਰਗ ਨੂੰ ਕਹਿੰਦੇ ਨੇ ਕਿ ਅਸੀਂ ਅੱਡ ਹੋਣਾ, ਸਾਡਾ ਜੋ ਫਸਲ ਵੱਟਾ, ਜੋ ਸਾਡੇ ਪਸ਼ੂ ਨੇ, ਉਹ ਸਾਨੂੰ ਵੰਡ ਦਿਓ, ਅਸੀਂ ਅਲੱਗ-ਅਲੱਗ ਰਹਿਣਾ ਚਾਹੁੰਦੇ ਹਾਂ। ਸੋ ਪਰਿਵਾਰਾਂ ਦੇ ਵਿੱਚ ਜਦੋਂ ਵੰਡ ਪੈਂਦੀ ਆ ਨਾ, ਉਹ ਸਾਡੇ ਆਪਣਿਆਂ ਕਰਕੇ ਹੀ ਪੈਂਦੀ ਆ ਜਾਂ ਆਪਣੀਆਂ ਗਲਤੀਆਂ ਕਰਕੇ ਪੈਂਦੀ ਆ। ਸੋ ਕੁਛ ਕੁ ਲੋਕ ਚੁਗਲੀਆਂ ਕਰ ਦਿੰਦੇ ਨੇ ਤੇ ਕੁਛ ਕੁ ਆਪਸੀ ਗੱਲਾਂ ਮਾਰ ਲੈਂਦੀਆਂ ਨੇ। ਕਿਸਾਨ ਆਪਣੇ ਰਿਸ਼ਤੇਦਾਰਾਂ ਨੂੰ ਸੱਦਦਾ ਹੈ, ਆਪਣੇ ਚਾਰੇ ਲੜਕਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਉਹ ਨਾ ਸਮਝਦੇ। ਇੱਕੋ ਗੱਲ ਤੇ ਅੜੇ ਰਹੇ ਕਿ ਅਸੀਂ ਤੁਹਾਡੇ ਨਾਲ ਨਹੀਂ ਰਹਿਣਾ, ਸਾਡਾ ਜੋ ਬਣਦਾ ਹਿੱਸਾ ਸਾਨੂੰ ਦੇ ਦਿਓ। ਸੋ ਕਿਸਾਨ ਸਮਝਦਾਰੀ ਦਿਖਾਉਂਦੇ ਹੋਏ ਬਹੁਤਾ ਨਹੀਂ ਬੋਲਦਾ ਤੇ ਉਹਨਾਂ ਨੂੰ ਅੱਡੋ ਅੱਡ ਕਰ ਦਿੰਦਾ, ਜੋ ਵੀ ਉਹਨਾਂ ਦਾ ਬਣਦਾ ਹਿੱਸਾ ਉਹਨਾਂ ਨੂੰ ਦੇ ਕੇ ਆਪੋ ਆਪਣੀ ਜ਼ਿੰਦਗੀ ਦੇ ਵਿੱਚ ਰੁੱਝ ਜਾਂਦੇ। ਥੋੜਾ ਜਿਹਾ ਸਮਾਂ ਚੱਲਦਾ ਹੈ, ਉਹਨਾਂ ਦੇ ਘਰਾਂ ਦੇ ਵਿੱਚੋਂ ਕਲੇਸ਼ ਨਹੀਂ ਮੁੱਕਦਾ ਤੇ ਇਸ ਦੁੱਖ ਦੇ ਵਿੱਚ ਉਹ ਇੱਕ ਦੌਰ ਹੈ, ਉਮਰ ਦਾ ਤਕਾਜ਼ਾ ਭੋਗਦਾ ਹੋਇਆ ਉਹ ਕਿਸਾਨ ਆਪਣੀ ਮੌਤ ਦੀ ਅਵਸਥਾ ਦੇ ਰਸਤੇ ਤੇ ਪੈਣ ਲੱਗਦਾ ਹੈ। ਉਹਨੂੰ ਪਤਾ ਹੁੰਦਾ ਕਿ ਮੇਰੇ ਕੋਲ ਹੁਣ ਬਹੁਤਾ ਲੰਬਾ ਸਮਾਂ ਨਹੀਂ ਤੇ ਉਹਦੇ ਮਨ ਦੀ ਇੱਛਾ ਹੁੰਦੀ ਆ ਕਿ ਮੈਂ ਆਖਰੀ ਟਾਈਮ ਦੇਖਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਦੱਸਣਾ ਚਾਹੁੰਦਾ ਕਿ ਇੱਕ ਤੇ ਇੱਕ ਦੋ ਵੀ ਹੁੰਦੇ ਨੇ ਤੇ ਇੱਕ ਤੇ ਇੱਕ ਗਿਆਰਾਂ ਵੀ ਹੁੰਦੇ ਨੇ, ਤੇ ਮੈਂ ਆਪਣੇ ਬੱਚਿਆਂ ਨੂੰ ਫਿਰ ਤੋਂ ਇਕੱਠੇ ਵੇਖਣਾ ਚਾਹੁੰਦਾ, ਫਿਰ ਤੋਂ ਉਹਨਾਂ ਨੂੰ ਇਕੱਠੇ ਕਰਨਾ ਚਾਹੁੰਦਾ। ਸੋ ਉਹ ਆਪਣੇ ਰਿਸ਼ਤੇਦਾਰਾਂ ਨੂੰ ਨਿਯੋਤਾ ਭੇਜਦਾ, ਆਪਣੇ ਚਾਰੇ ਪੁੱਤਰਾਂ ਨੂੰ ਨਿਯੋਤਾ ਭੇਜਦਾ ਕਿ ਮੇਰੇ ਪੁੱਤਰਾਂ ਨੂੰ ਲੈ ਕੇ ਆਓ ਕਿ ਤੁਹਾਡਾ ਪਿਤਾ ਬਿਮਾਰ ਹੈ, ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਚਲੋ ਉਹਨਾਂ ਦੇ ਬੱਚਿਆਂ ਨੂੰ ਨਿਯੋਤਾ ਭੇਜਿਆ ਜਾਂਦਾ ਤੇ ਕਿਸਾਨ ਦੇ ਚਾਰੇ ਪੁੱਤਰਾਂ ਨੂੰ ਬੁਲਾਇਆ ਜਾਂਦਾ। ਚਾਰੇ ਪੁੱਤਰ ਆਪਣੇ ਪਿਤਾ ਦੇ ਕੋਲ ਆਉਂਦੇ ਨੇ, ਹਾਲ ਚਾਲ ਪੁੱਛਦੇ ਨੇ ਤੇ ਖੜ ਜਾਂਦੇ ਨੇ। ਕਿਸਾਨ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ ਉਹਨਾਂ ਨੂੰ ਇੱਕ ਇੱਕ ਥੋੜਾ ਜਿਹਾ ਪਤਲਾ ਲੱਕੜੀ ਦਾ ਟੁਕੜਾ ਦਿੰਦਾ ਤੇ ਚਾਰਾਂ ਨੂੰ ਸਮਾਨ ਅਵਸਥਾ ਵਿੱਚ ਵੰਡ ਦਿੰਦਾ ਕਿ ਇਸ ਨੂੰ ਤੋੜੋ।
ਉਹ ਇੱਕ ਇੱਕ ਕਰਕੇ ਉਸ ਲੱਕੜੀ ਦੇ ਟੁਕੜੇ ਨੂੰ ਤੋੜਦੇ ਨੇ ਤੇ ਕਿਸਾਨ ਦੂਜੀ ਵਾਰ ਫਿਰ ਪ੍ਰਕਿਰਿਆ ਇਹੀ ਕਰਦਾ ਕਿ ਇਸ ਲੱਕੜ ਦੇ ਟੁਕੜੇ ਨੂੰ ਤੋੜੋ, ਫਿਰ ਤੋੜਦੇ ਨੇ। ਤੀਜੀ ਵਾਰ ਫਿਰ ਉਹੀ ਪ੍ਰਕਿਰਿਆ ਕਿ ਲੱਕੜੀ ਦੇ ਟੁਕੜੇ ਨੂੰ ਤੋੜੋ, ਚੌਥੀ ਵਾਰ ਫਿਰ ਉਹੀ ਕਿ ਲੱਕੜੀ ਦੇ ਟੁਕੜੇ ਨੂੰ ਤੋੜੋ, ਪੰਜਵੀਂ ਵਾਰ ਫਿਰ ਉਹੀ ਪ੍ਰਕਿਰਿਆ ਕਰਦਾ ਕਿ ਲੱਕੜੀ ਦੇ ਟੁਕੜੇ ਨੂੰ ਤੋੜ ਦੋ। ਜਦੋਂ ਪੰਜ ਵਾਰ ਉਹ ਇਸ ਲੱਕੜੀ ਦੇ ਟੁਕੜੇ ਨੂੰ ਤੋੜ ਦਿੰਦੇ ਨੇ ਤਾਂ ਉਹ ਬੱਚੇ ਮਨ 'ਚ ਸੋਚਦੇ ਨੇ ਕਿ ਸਾਡੇ ਜੋ ਪਿਤਾ ਦੀ ਬੁੱਧੀ ਆ ਉਹ ਭ੍ਰਿਸ਼ਟ ਹੋ ਗਈ ਆ, ਇਹ ਬੁਢਾਪੇ ਦੀਆਂ ਗੱਲਾਂ ਕਰਦਾ ਜਾਂਦਾ, ਇਹ ਹੁਣ ਸੋਚਣ ਸਮਝਣ ਦੀ ਅਵਸਥਾ ਗਵਾ ਬੈਠਿਆ ਤੇ ਹੁਣ ਬੁਢਾਪੇ ਕਰਕੇ ਇਹਨੂੰ ਕੁਝ ਸਮਝ ਨਹੀਂ ਆਉਂਦਾ। ਪਰ ਉਸ ਕਿਸਾਨ ਦੇ ਅੰਦਰ ਕੀ ਗੱਲ ਚੱਲ ਗਿਆ ਸੀ, ਇਹ ਗੱਲ ਉਸਦੇ ਚਾਰ ਪੁੱਤਰ ਨਹੀਂ ਸਮਝਦੇ ਸੀ। ਫਿਰ ਕਿਸਾਨ ਆਪਣੇ ਰਿਸ਼ਤੇਦਾਰਾਂ ਨੂੰ ਕਹਿੰਦਾ, ਇਹਨਾਂ ਲੱਕੜੀਆਂ ਨੂੰ ਇਕੱਠੇ ਕਰਕੇ ਇੱਕ ਬੰਡਲ 'ਚ ਬੰਨ੍ਹ ਦਿਓ ਤੇ ਇਹਨਾਂ ਚਾਰਾਂ ਨੂੰ ਉਸੇ ਤਰ੍ਹਾਂ ਵੱਖੋ ਵੱਖਰੇ ਬੰਡਲ ਦੇ ਦਿਓ। ਤੇ ਉਦਾਂ ਹੀ ਰਿਸ਼ਤੇਦਾਰ ਉਹਨਾਂ ਲੱਕੜੀਆਂ ਨੂੰ ਇਕੱਠੇ ਕਰਕੇ ਇੱਕ ਬੰਡਲ ਬਣਾ ਲੈਂਦੇ ਨੇ ਤੇ ਉਹ ਚਾਰੇ ਪੁੱਤਰਾਂ ਨੂੰ ਦਿੰਦੇ ਨੇ। ਤੇ ਉਹ ਕਿਸਾਨ ਕਹਿੰਦਾ ਵੀ ਹੁਣ ਤੁਹਾਡੀ ਪ੍ਰੀਖਿਆ ਦਾ ਸਮਾਂ, ਤੁਸੀਂ ਹੁਣ ਇਹਨਾਂ ਲੱਕੜੀਆਂ ਦੇ ਬੰਡਲ ਨੂੰ ਤੋੜ ਕੇ ਵਿਖਾਓ। ਬੜੀ ਕੋਸ਼ਿਸ਼ ਕਰਦੇ ਨੇ, ਜੱਦੋ ਜਹਿਦ ਕਰਦੇ ਨੇ, ਉਸ ਲੱਕੜਾਂ ਦੇ ਬੰਡਲ ਨੂੰ ਤੋੜਨ ਦੇ ਨਾਕਾਮ ਰਹਿੰਦੇ ਨੇ। ਬੜੀ ਕੋਸ਼ਿਸ਼ ਕਰਦੇ ਨੇ, ਬਾਰ-ਬਾਰ ਕੋਸ਼ਿਸ਼ ਕਰਦੇ ਨੇ। ਇਹ ਵੀ ਸੋਚਦੇ ਨੇ ਕਿ ਸਾਡੇ ਬਜ਼ੁਰਗ ਨੂੰ ਹੋ ਕੀ ਗਿਆ, ਸਾਡੇ ਪਿਤਾ ਨੂੰ ਹੋ ਕੀ ਗਿਆ, ਉਹ ਸਾਡੇ ਕੋਲੋਂ ਕੀ ਕਰਵਾਉਣਾ ਚਾਹੁੰਦਾ। ਪਰ ਜੋ ਕਿਸਾਨ ਕਰਵਾਉਣਾ ਚਾਹੁੰਦਾ ਸੀ, ਉਹ ਬਜ਼ੁਰਗ ਕਰਵਾਉਣਾ ਚਾਹੁੰਦਾ ਸੀ, ਉਹਨਾਂ ਦਾ ਪਿਤਾ ਕਰਵਾਉਣਾ ਚਾਹੁੰਦਾ ਸੀ, ਉਹ ਸਿਰਫ ਉਹੀ ਜਾਣਦਾ ਸੀ। ਉਹਨੇ ਆਪਣੇ ਪੁੱਤਰਾਂ ਨੂੰ ਵਾਰੀ-ਵਾਰੀ ਸਵਾਲ ਕੀਤਾ ਕਿ ਤੂੰ ਇੱਕ ਲੱਕੜੀ ਤੋੜ ਸਕਦਾ ਸੀ, ਤੋੜ ਲਈ, ਪਰ ਹੁਣ ਇੱਕ ਲੱਕੜੀਆਂ ਦੇ ਬੰਡਲ ਨੂੰ ਕਿਉਂ ਨਹੀਂ ਤੋੜ ਸਕਦਾ? ਉਹ ਆਪਣੇ ਇਕੱਲੇ ਇਕੱਲੇ ਪੁੱਤਰ ਤੋਂ ਸਵਾਲ ਪੁੱਛਦਾ ਹੈ, ਪਰ ਉਹ ਬੱਚੇ, ਉਸਦੇ ਪੁੱਤਰ ਉਸ ਸਵਾਲ ਨੂੰ ਅਣਜਾਣਿਆ ਜਾਂ ਜਾਣ ਕੇ ਟਾਲ ਮਟੋਲ ਕਰ ਦਿੰਦੇ ਨੇ ਕਿ ਸਾਡਾ ਪਿਤਾ ਬਜ਼ੁਰਗ ਅਵਸਥਾ ਵਿੱਚ ਸਠਿਆ ਗਿਆ, ਇਹਦੀ ਬੁੱਧੀ ਭ੍ਰਿਸ਼ਟ ਹੋ ਗਈ, ਇਹਨੂੰ ਕੁਝ ਪਤਾ ਨਹੀਂ ਲੱਗਦਾ। ਉਹ ਬਹੁਤਾ ਧਿਆਨ ਨਹੀਂ ਦਿੰਦੇ। ਤੇ ਬਜ਼ੁਰਗ ਫਿਰ ਪੁੱਛਦਾ ਕਿ ਤੁਸੀਂ ਇਸ ਬੰਡਲ ਨੂੰ ਕਿਉਂ ਨਹੀਂ ਤੋੜ ਸਕਦੇ? ਸਭ ਤੋਂ ਛੋਟਾ ਪੁੱਤਰ ਥੋੜਾ ਜਿਹਾ ਸਿਆਣਾ ਹੁੰਦਾ। ਉਹ ਕਹਿੰਦਾ, ਪਿਤਾ ਜੀ, ਮੈਂ ਇਸ ਗੱਲ ਨੂੰ ਸਮਝ ਗਿਆ ਜੋ ਤੁਸੀਂ ਸਮਝਾਉਣਾ ਚਾਹੁੰਦੇ ਸੀ, ਜੋ ਤੁਹਾਡੇ ਮਨ ਦੀ ਇੱਛਾ, ਕਿਉਂਕਿ ਉਹ ਆਪਣੇ ਪਿਤਾ ਨੂੰ ਪਿਆਰ ਬਹੁਤ ਕਰਦਾ ਸੀ।
ਉਹਨੇ ਆਪਣੇ ਪਿਤਾ ਦੇ ਪੈਰੀਂ ਹੱਥ ਲਾ ਕੇ ਮਾਫੀ ਮੰਗੀ ਕਿ ਮੈਂ ਤੁਹਾਡੀ ਇਸ ਗੱਲ ਨੂੰ ਸਮਝ ਗਿਆ, ਪਰ ਉਸ ਟਾਈਮ ਨਹੀਂ ਸਮਝਿਆ ਸੀ ਜਦੋਂ ਵੱਖਰੇ ਹੋਏ ਸੀ। ਮੈਨੂੰ ਮਜਬੂਰੀ ਦੇ ਵਿੱਚ ਇਹਨਾਂ ਤਿੰਨ ਭਰਾਵਾਂ ਕਰਕੇ ਵੱਖਰਾ ਹੋਣਾ ਪਿਆ, ਮੈਨੂੰ ਹਿੱਸਾ ਮਿਲਿਆ, ਮੈਂ ਵੀ ਵੱਖਰਾ ਹੋਇਆ। ਪਰ ਇਹ ਉਸ ਪਿਤਾ ਨੇ ਗੱਲ ਕਲੀਅਰ ਕੀਤੀ, ਗੱਲ ਮੁਕਾਈ ਕਿ ਜਦੋਂ ਤੱਕ ਤੁਸੀਂ ਇਸ ਸੰਸਾਰ ਦੇ ਵਿੱਚ ਇਕੱਲੇ ਇਕੱਲੇ ਰਹੋਗੇ, ਆਪਣੇ ਜੀਵਨ ਦੇ ਵਿੱਚ, ਸਮਾਜ ਦੇ ਵਿੱਚ, ਤੁਹਾਨੂੰ ਹਰ ਕੋਈ ਤੋੜ ਸਕਦਾ, ਤੁਹਾਡੇ ਬਲ ਨੂੰ ਤੋੜ ਸਕਦਾ, ਤੁਹਾਡੀ ਸੋਚ ਨੂੰ ਤੋੜ ਸਕਦਾ, ਤੁਹਾਡੇ ਵਿਚਾਰਾਂ ਨੂੰ ਤੋੜ ਸਕਦਾ। ਪਰ ਜਿਵੇਂ ਤੁਸੀਂ ਇੱਕ ਲੱਕੜੀਆਂ ਦੇ ਬੰਡਲ ਨਾਲ ਚਾਰੇ ਭਰਾ ਬੰਨ੍ਹ ਕੇ ਰਹੋਗੇ, ਆਪਸ ਵਿੱਚ ਹੀ ਸਲਾਹ ਮਸ਼ਵਰਾ ਕਰੋਗੇ, ਤਾਂ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਤੋੜ ਨਹੀਂ ਸਕਦੀ, ਤੁਹਾਡੇ ਪਰਿਵਾਰ ਨੂੰ ਨਹੀਂ ਤੋੜ ਸਕਦੀ। ਏਕਤਾ ਦੇ ਵਿੱਚ ਬਲ ਹੁੰਦਾ ਹੈ। ਇੱਕ ਇੱਕ ਦੋ ਵੀ ਹੁੰਦੇ ਨੇ ਤੇ ਇੱਕ ਤੇ ਇੱਕ ਗਿਆਰਾਂ ਵੀ ਹੁੰਦੇ ਨੇ। ਇਹ ਗੱਲ ਉਸ ਕਿਸਾਨ ਨੇ ਆਪਣੇ ਪੁੱਤਰਾਂ ਨੂੰ ਦੱਸੀ। ਉਹ ਆਪਣੇ ਪਿਤਾ ਦੇ ਪੈਰਾਂ ਦੇ ਵਿੱਚ ਬੈਠ ਕੇ ਰੋਂਦੇ ਨੇ ਕਿ ਪਿਤਾ ਜੀ, ਸਾਤੋਂ ਗਲਤੀ ਹੋਈ, ਅਸੀਂ ਤੁਹਾਡੀ ਇਸ ਗੱਲ ਨੂੰ ਸਮਝ ਨਾ ਸਕੇ, ਸਾਨੂੰ ਅਣਜਾਣ ਸਮਝ ਕੇ ਮਾਫ ਕਰ ਦਿਓ। ਦੇਖੋ, ਇਹ ਕਹਾਣੀਆਂ ਕਿਉਂ ਬਣੀਆਂ, ਇਹ ਵਿਚਾਰਾਂ ਕਿਉਂ ਬਣੀਆਂ? ਕਿਉਂਕਿ ਸਮਾਜ ਵਿੱਚ ਇਹ ਚੀਜ਼ਾਂ ਹੋ ਰਹੀਆਂ। ਅੱਜ ਅਸੀਂ ਆਪਣੇ ਪਰਿਵਾਰਾਂ ਤੋਂ ਦੂਰ ਹੋ ਰਹੇ ਹਾਂ, ਆਪਣੇ ਆਪਣਿਆਂ ਤੋਂ ਦੂਰ ਹੋ ਰਹੇ ਹਾਂ। ਇੱਕ ਭਰਾ ਦੂਜੇ ਭਰਾ ਨੂੰ ਦੇਖਣਾ ਨਹੀਂ ਚਾਹੁੰਦਾ, ਇੱਕ ਦੂਜੇ ਨੂੰ ਵੇਖ ਕੇ ਮੱਚੀ ਜਾਂਦੇ ਆ। ਜਦੋਂ ਪਰਿਵਾਰ ਹੁੰਦਾ, ਉਸ ਪਰਿਵਾਰ ਦੇ ਵਿੱਚ ਸਾਨੂੰ ਸਭ ਕੁਝ ਵਧੀਆ ਲੱਗਦਾ, ਪਰ ਜਦੋਂ ਉਸ ਪਰਿਵਾਰ ਦਾ ਬਟਵਾਰਾ ਹੋ ਜਾਂਦਾ, ਫਿਰ ਸਾਡੇ ਵਿੱਚੋਂ ਗੁੱਸਾ, ਕਲੇਸ਼, ਉਹ ਸਭ ਚੀਜ਼ਾਂ ਵੱਧ ਜਾਂਦੀਆਂ। ਇਹਨਾਂ ਚੀਜ਼ਾਂ ਨੂੰ ਜਦੋਂ ਇਨਸਾਨ ਇਕੱਲਾ ਸੰਭਾਲਦਾ ਤਾਂ ਉਸਦੇ ਵੱਸ ਚੋਂ ਬਾਹਰ ਹੋ ਜਾਂਦੀਆਂ ਨੇ, ਕਿਉਂਕਿ ਉਹਨੂੰ ਇਕੱਲੇ ਨੂੰ ਸੋਚਣ ਲਈ ਬੜਾ ਕੁਝ ਹੁੰਦਾ। ਆਪਣੇ ਪਰਿਵਾਰ ਦਾ ਗੁਜ਼ਾਰਾ ਕਿਵੇਂ ਕਰਾਂ, ਆਪਣੇ ਖਰਚ ਕਿਵੇਂ ਕਰਾਂ, ਸਲਾਹ ਮਸ਼ਵਰਾ ਕਿਸ ਨਾਲ ਕਰਾਂ, ਕਿਉਂਕਿ ਇਕੱਲਾ ਹੁੰਦਾ, ਘਰ ਤੋਂ ਵੱਖਰਾ ਹੋ ਜਾਂਦਾ, ਫਿਰ ਸਲਾਹ ਮਸ਼ਵਰਾ ਕਿਸ ਨਾਲ। ਸਿਆਣਿਆਂ ਦੀ ਇੱਕ ਕਹਾਵਤ ਹੈ ਕਿ ਜਿਸ ਘਰ ਵਿੱਚ ਬਜ਼ੁਰਗ ਹੁੰਦਾ, ਉਸ ਘਰ ਵਿੱਚ ਅਕਲ ਵੀ ਜ਼ਰੂਰ ਹੋਵੇਗੀ, ਕਿਉਂਕਿ ਬਜ਼ੁਰਗ ਤੁਹਾਨੂੰ ਅਕਲ ਸਿਖਾਉਂਦਾ, ਤੁਹਾਨੂੰ ਚੰਗੀ ਸਿੱਖਿਆ ਦਿੰਦਾ, ਚੰਗਾ ਗਿਆਨ ਦਿੰਦਾ ਤੇ ਸਮੇਂ-ਸਮੇਂ ਤੇ ਤੁਹਾਨੂੰ ਉਹ ਚੀਜ਼ਾਂ ਦੱਸਦਾ ਜਿਨ੍ਹਾਂ ਚੀਜ਼ਾਂ ਦੀ ਤੁਹਾਨੂੰ ਲੋੜ ਹੁੰਦੀ ਹੈ।
ਪਰਿਵਾਰਾਂ ਦੇ ਵਿੱਚ ਸਾਂਝ ਤਾਂ, ਏਕਤਾ ਤਾਂ, ਜੇ ਤੁਸੀਂ ਇੱਕ ਮੁੱਠੀ ਵਿੱਚ ਆਪਣੇ ਰਿਸ਼ਤਿਆਂ ਨੂੰ ਬੰਦ ਕਰਕੇ ਰੱਖਦੇ ਹੋ। ਅਗਰ ਕੋਈ ਗੱਲ ਕਹਿ ਵੀ ਦਿੰਦਾ ਤਾਂ ਆਪਣਾ ਮੰਨ ਕੇ ਉਸ ਗੱਲ ਦਾ ਨਿਬੇੜਾ ਕਰ ਲੈਣਾ ਚਾਹੀਦਾ। ਜਦੋਂ ਅਸੀਂ ਗੱਲਾਂ ਦੇ ਸਪਸ਼ਟੀਕਰਨ 'ਚ ਪੈ ਜਾਂਦੇ ਹਾਂ, ਹਰ ਗੱਲ ਨੂੰ ਕਲੀਅਰ ਕਰਨ ਤੇ ਆ ਜਾਂਦੇ ਹਾਂ, ਫਿਰ ਉਹ ਰਿਸ਼ਤੇ ਨਾਤੇ ਉਹ ਸਾਡੀਆਂ ਸਾਂਝਾਂ ਦੇ ਵਿੱਚ ਸੁਭਾਵਿਕ ਹੈ ਕਿ ਤਰੇੜਾਂ ਆ ਜਾਂਦੀਆਂ, ਉਹ ਰਿਸ਼ਤੇ ਟੁੱਟਣ ਦੀ ਕਗਾਰ ਤੇ ਪਹੁੰਚ ਜਾਂਦੇ। ਅਸੀਂ ਉਨਾ ਚਿਰ ਇਕੱਠੇ ਹਾਂ ਜਦੋਂ ਤੱਕ ਸਾਡੇ ਕੋਲ ਰਿਸ਼ਤੇ ਨੇ। ਜਿੰਨਾ ਚਿਰ ਇਹ ਮੁੱਠੀ ਬੰਦ ਹੈ, ਇਹ ਚੀਜ਼ਾਂ ਸਾਡੇ ਕੋਲ ਨੇ, ਪਰ ਜਦੋਂ ਮੁੱਠੀ ਖੁੱਲ੍ਹ ਗਈ, ਲੋਕਾਂ ਨੂੰ ਤੁਹਾਡੀਆਂ ਕਮਜ਼ੋਰੀਆਂ ਦਾ ਪਤਾ ਲੱਗ ਗਿਆ ਕਿ ਇਹਨਾਂ ਵਿੱਚ ਆਪਸੀ ਕਲੇਸ਼ ਬਹੁਤ ਆ। ਹੁਣ ਅਸੀਂ ਜੋ ਵੀ ਚੀਜ਼ ਕਰਾਂਗੇ, ਜੋ ਵੀ ਇਹਨਾਂ ਦੇ ਵਿੱਚ ਬਰੂਦ ਭਰਾਂਗੇ, ਉਹ ਬਰੂਦ ਇੱਕ ਦਿਨ ਫਟੂਗਾ ਜ਼ਰੂਰ। ਜਦੋਂ ਉਹ ਬਰੂਦ ਫਟਦਾ ਹੈ, ਫਿਰ ਉਹ ਇਕੱਲਾ ਘਰ ਨਹੀਂ ਤੋੜਦਾ। ਤੁਹਾਡਾ ਆਪਸੀ ਪਿਆਰ, ਤੁਹਾਡੀਆਂ ਆਪਸੀ ਸਾਂਝਾਂ, ਤੁਹਾਡੇ ਰਿਸ਼ਤੇ ਨਾਤੇ ਸਭ ਕੁਝ ਖਤਮ ਕਰ ਦਿੰਦਾ, ਤਬਾਹ ਕਰ ਦਿੰਦਾ। ਇਹ ਵਿਚਾਰਾਂ, ਇਹ ਸਾਂਝਾਂ, ਇਹ ਪਰਿਵਾਰ ਜੋੜਨ ਦੀਆਂ ਗੱਲਾਂ, ਇਹ ਸਾਨੂੰ ਆਪਣੇ ਘਰੋਂ ਸ਼ੁਰੂ ਕਰਨੀਆਂ ਪੈਣੀਆਂ ਨੇ। ਪਿਆਰ ਜੋ ਆਪਸੀ ਪਿਆਰ ਹੁੰਦਾ, ਘਰੋਂ ਸ਼ੁਰੂ ਕਰਨਾ ਪੈਣਾ। ਇੱਕ ਸਿਆਣਿਆਂ ਦੀ ਕਹਾਵਤ ਸੀ ਕਿ ਅਗਰ ਕੋਈ ਚੀਜ਼ ਕਰਨੀ ਹੈ, ਪਹਿਲਾਂ ਆਪਣੇ ਘਰ ਤੋਂ ਸਟਾਰਟ ਕਰੋ। ਹਰ ਇੱਕ ਚੀਜ਼ ਤੁਹਾਡੇ ਤੋਂ ਸਟਾਰਟ ਹੁੰਦੀ ਆ ਤੇ ਤੁਹਾਡੇ ਤੇ ਆ ਕੇ ਖਤਮ ਹੋ ਜਾਂਦੀ ਹੈ। ਇਸੇ ਤਰ੍ਹਾਂ ਸਾਡੇ ਰਿਸ਼ਤੇ ਨਾਤੇ ਵੀ ਸਾਡੇ ਤੋਂ ਹੁੰਦੇ ਨੇ। ਸਾਡੇ ਹੱਥ ਹੁੰਦਾ ਕਿ ਅਸੀਂ ਉਹਨਾਂ ਰਿਸ਼ਤੇ ਨਾਤਿਆਂ ਨੂੰ ਕਿਵੇਂ ਸੰਭਾਲਣਾ, ਉਹ ਕਬੀਲਦਾਰੀਆਂ ਨੂੰ ਕਿਵੇਂ ਸੰਭਾਲਣਾ, ਉਹ ਪਿਆਰ ਨੂੰ ਕਿਵੇਂ ਸੰਭਾਲਣਾ। ਕਿਉਂਕਿ ਭਰਾਵਾਂ ਦਾ ਪਿਆਰ ਦੁਨੀਆ ਵਿੱਚ ਇੱਕ ਐਸੀ ਚੀਜ਼ ਆ, ਅਗਰ ਭਰਾਵਾਂ ਦਾ ਪਿਆਰ ਬਣਿਆ ਰਹੇ, ਤੁਸੀਂ ਜ਼ਿੰਦਗੀ ਦੀ ਹਰ ਇੱਕ ਜੰਗ ਜਿੱਤ ਸਕਦੇ ਹੋ। ਅਗਰ ਇਹ ਪਿਆਰ ਟੁੱਟ ਗਿਆ ਤਾਂ ਲੋਕ ਤੁਹਾਡੇ ਵਿੱਚ ਇੰਨੀਆਂ ਕੁ ਤਰੇੜਾਂ ਪਾ ਦੇਣਗੇ ਕਿ ਇੱਕ ਭਾਈ ਭਾਈ ਨੂੰ ਮਾਰਨ ਲਈ ਹਥਿਆਰ ਚੁੱਕ ਲੈਂਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਰ ਸਾਡੀ ਵੀਡੀਓ ਰਾਹੀਂ ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ ਜਾਂ ਸਾਡੇ ਚੈਨਲ ਰਾਹੀਂ ਕੁਝ ਸਿੱਖਣ ਨੂੰ ਮਿਲਦਾ, ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਦੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਦਿਆ ਕਰੋ, ਤਾਂ ਕਿ ਹੋਰ ਵਧੀਆ ਵੀਡੀਓ ਅਸੀਂ ਤੁਹਾਨੂੰ ਬਣਾ ਕੇ ਭੇਜ ਸਕੀਏ। ਤੇ ਅਗਰ ਕਿਸੇ ਨੇ ਸਾਡੇ ਚੈਨਲ ਨਾਲ ਜੁੜਨਾ ਜਾਂ ਕਿਸੇ ਕੋਲ ਕੋਈ ਵਿਚਾਰਾਂ ਨੇ, ਉਹ ਸਾਡੇ ਚੈਨਲ ਦੇ ਜ਼ਰੀਏ ਆਪਣੇ ਵਿਚਾਰ ਸਾਡੇ ਚੈਨਲ ਦੀ ਆਡੀਅੰਸ ਨੂੰ ਦੇ ਸਕਦਾ ਤੇ ਆਪਣੇ ਮਨ ਦੇ ਜੋ ਬਲਬਲੇ ਨੇ ਉਹ ਇਸ ਚੈਨਲ ਤੇ ਬੋਲ ਸਕਦਾ। ਸਭ ਨੂੰ ਆਜ਼ਾਦੀ ਆ ਬੋਲਣ ਦੀ, ਅਸੀਂ ਉਹ ਆਜ਼ਾਦੀ ਕਿਸੇ ਤੋਂ ਖੋਹਦੇ ਨਹੀਂ। ਸੋ ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਨੀਆਂ, ਅਗਰ ਕੋਈ ਗਲਤੀ ਹੋ ਗਈ ਹੋਵੇ ਜਾਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ।